ਜਾ ਕੇ ਪਤਾ ਲੱਗਦਾ ਜੀ।
ਹਾਂ, ਉੱਥੇ ਬਈ ਯਾਰ ਲੋਕ ਬੜੀ ਦੁਖੀ ਹੈ।
ਭੈਣੇ ਬਹਿ ਜਾਓ ਤੁਸੀਂ।
ਹਾਂ ਹਾਂ, ਮੈਂ ਵੀ ਬਈ ਉਹਦੀ ਮੈਨੂੰ ਭੈਣ ਚੋ ਬਹੁਤ ਮੇਰੇ ਟੈਸਟ ਮਹਿੰਗੇ ਹੋ ਗਏ ਸੀ ਉੱਥੇ, ਮੈਂ ਵੀ ਬਿਮਾਰ ਹੋਇਆ ਸੀ।
ਚੱਲ ਵੀ ਨਹੀਂ ਨਹੀਂ।
ਉੱਥੇ ਅੱਠ ਵਜੇ ਤੋਂ ਪਹਿਲਾਂ ਪਹਿਲਾਂ ਉੱਥੇ ਪਰਚੀ ਕਟਾਉਣੀ ਪੈਂਦੀ ਹੈ ਜਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਜੀ, ਬਾਕੀ
ਅੱਜ ਪਿੰਡ ਵੱਡਾ ਨੰਗਲ, ਜੋ ਤੁਸੀਂ ਬੱਚਾ ਦੇਖ ਰਹੇ ਹੋ, ਬੜੇ ਮੁਸ਼ਕਲਾਂ ਦੇ ਨਾਲ ਘਿਰਿਆ ਹੋਇਆ ਜਵਾਕ ਆ ਜਿਹੜਾ ਇਹ। ਤੇ ਚੁੰਨੀ ਜਿਹੜੇ ਹਾਲਾਤ ਨੇ ਪਰਿਵਾਰ ਦੇ ਵੀਰੇ, ਇੰਨੇ ਕੁ ਹਾਲਾਤ ਮਾੜੇ ਹੋ ਚੁੱਕੇ ਨੇ, ਇਲਾਜ ਕਰਾਉਣ ਵਾਸਤੇ ਬੱਚੇ ਦੇ ਪੈਸਾ ਹੈ ਨਹੀਂ ਪਰਿਵਾਰ ਕੋਲੇ ਤੇ ਬਹੁਤ ਮਾੜੇ ਹਾਲਾਤ ਨੇ। ਸਾਡੇ ਕੋਲੇ ਕਿਸੇ ਵੀਰ ਨੇ ਇਹਦੀ ਬੱਚੇ ਦੀਆਂ ਫੋਟੋਆਂ ਭੇਜੀਆਂ ਸੀਗੀਆਂ। ਫੋਟੋਆਂ ਦੇਖ ਕੇ ਅਸੀਂ ਏਮਜ ਹਸਪੀਟਲ ਦੇ ਵਿੱਚ ਜਿਹੜਾ ਇਹ ਬੱਚਾ ਦਾਖਲ ਸੀਗਾ, ਪੈਸੇ ਹੋਣ ਕਾਰਨ ਜਿਹੜਾ ਪੰਜ ਲੱਖ ਵਾਲਾ ਕਾਰਡ ਹੁੰਦਾ ਉਹ ਵੀ ਬੱਚੇ ਤੇ ਲੱਗ ਚੁੱਕਿਆ। ਇਹ ਹੋਇਆ ਕੀ ਸੀਗਾ, ਅਸੀਂ ਤੁਹਾਨੂੰ ਦੱਸਦੇ ਹਾਂ। ਜਵਾਕ ਸਕੂਲ ਦੇ ਵਿੱਚ ਖੇਡਦਾ ਖੇਡਦਾ ਨਾ ਬੱਚੇ ਨੇ ਕਿਤੇ ਸਿਰ ਤਾਂ ਡਿੱਗ ਗਿਆ, ਡਿੱਗਣ ਕਾਰਨ ਇਹਦੇ ਗੋਡੇ ਤੇ ਨਾ ਸੱਟ ਲੱਗ ਗਈ ਸੀ। ਕੀ ਹੋ ਗਿਆ ਸੀ ਬਈ ਉਦੋਂ ਬਾਅਦ?
ਰੇਸ਼ਾ ਪੈ ਗਿਆ ਸੀ
ਇਹਦੇ ਗੋਡਿਆਂ ਦੇ ਵਿੱਚ ਨਾ ਲੱਤਾਂ ਸਾਰੇ ਸਰੀਰ ਦੇ ਵਿੱਚ ਰੇਸ਼ਾ ਪੈ ਗਿਆ ਸੀਗਾ ਤੇ ਰੇਸ਼ਾ ਪੈਣ ਕਾਰਨ ਇਹਦੇ ਜਿਹੜੇ ਤਿੰਨ ਆਪਰੇਸ਼ਨ ਹੋਏ ਆ ਬੱਚੀ ਦੇ।
ਸਾਰੇ ਸਰੀਰ 'ਚ ਹੀ।
ਤੁਸੀਂ ਐਂ ਦੇਖੋ, ਜੇ ਆਪਣੇ ਮਾੜੀ ਜਿਹੀ ਸੂਈ ਵੀ ਲੱਗ ਜੇ ਤਾਂ ਕਿੰਨੀ ਮੁਸ਼ਕਲ ਹੋ ਜਾਂਦੀ ਹੈ। ਬੱਚੀ ਨਾ ਸਾਰੀ ਪਰੂਣੀ ਪਈ ਆ, ਤਿੰਨ ਆਪਰੇਸ਼ਨ ਹੋਇਆ, ਸੱਤ ਕੁ ਸਾਲ ਦੀ ਬੱਚੀ ਆ ਇਹ ਤੇ ਪਰਿਵਾਰ ਇੰਨੀ ਮੁਸ਼ਕਲ ਕੱਟ ਰਿਹਾ। ਬੱਚੇ ਨੇ ਤਾਂ ਮੁਸ਼ਕਲ ਕੱਟਣੀ ਕੱਟਣੀ ਆ, ਕਿਉਂ ਇਹਦੇ ਤੇ ਪਈ ਹੋਈ ਆ। ਏਮਜ ਦੇ ਵਿੱਚ ਬੱਚਾ ਦਾਖਲ ਸੀਗਾ, ਅਲਟਰਾਸਾਊਂਡ ਕਰਾਉਣ ਵਾਸਤੇ ਪੈਸੇ ਹੈ ਨਹੀਂ, ਦਵਾਈ ਲਿਆਉਣ ਨੂੰ ਤਾਂ ਬਾਹਲੀ ਵੱਡੀ ਗੱਲ ਆ, ਨਾ ਇਹਨਾਂ ਕੋਲ ਕੋਈ ਦਵਾਈ ਨੂੰ ਪੈਸਾ ਵੀਰੇ ਕੋਲੇ, ਤੇ ਬਹੁਤ ਔਖਾ ਹੋਇਆ ਵਿਆ। ਸਾਡੀ ਸੰਗਤ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਇਹ ਬੱਚੇ ਦੀ ਨਾ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਜੇ ਕੋਈ ਪੰਜ ਦਸ ਰੁਪਈਏ ਜਿੰਨੇ ਵੀ ਪਾਉਣਾ ਚਾਹੁੰਦਾ, ਕੋਈ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ, ਡਾਇਰੈਕਟ ਆ ਕੇ ਵੀ ਤੁਸੀਂ ਸੇਵਾ ਕਰ ਸਕਦੇ ਹੋ। ਹੁਣ ਇਹ ਵੀਰ ਨਾ ਬੁਢਲਾਡੇ ਦੇ ਵਿੱਚ ਆਪਦੀ ਭੈਣ ਕੋਲੇ ਇਹਨੂੰ ਲਈ ਬੈਠਾ ਗਾ। ਬੁਢਲਾਡੇ ਦੇ ਵਿੱਚ ਇਹ ਬੱਚਾ ਇਸ ਟਾਈਮ ਪਿਆ। ਅੱਜ ਪੰਜ ਅਪ੍ਰੈਲ ਆ, ਦਿਨ ਕੀ ਆ ਪੁੱਤ?
ਬਿਨਾਂ ਜਮਨਾ ਯਾਰ।
ਕੱਲ ਵੀਰਵਾਰ ਨੂੰ, ਸ਼ੁੱਕਰਵਾਰ।
ਸ਼ਨੀ ਸ਼ੁੱਕਰਵਾਰ ਦਿਨ ਅੱਜ ਪੰਜ ਅਪ੍ਰੈਲ ਆ ਤੇ ਬੜਾ ਔਖਾ ਹੋਇਆ ਪਿਆ ਬੱਚੇ ਨੂੰ। ਨਾ ਤਾਂ ਕੋਈ ਦਵਾਈ ਆ ਬੱਚੇ ਕੋਲੇ ਲਾਉਣ ਵਾਸਤੇ, ਨਾ ਕੋਈ ਲੈਣ ਵਾਸਤੇ ਦਵਾਈ ਆ। ਸਾਡੇ ਕੋਲ ਨਾ ਸਾਡੇ ਸਤਿਕਾਰਯੋਗ ਸਤਵੀਰ ਸਿੰਘ ਜੀ ਰਾਮਪੁਰਾ ਮੰਡੀ ਤੋਂ, ਉਹਨਾਂ ਨੇ ਸੇਵਾ ਭੇਜੀ ਸੀਗੀ ਜਵਾਕ ਵਾਸਤੇ ਤੇ ਅੱਜ ਅਸੀਂ ਇਹਨੂੰ ਇਹਨਾਂ ਕੋਲੇ ਬੱਚੇ ਕੋਲੇ ਸੇਵਾ ਲੈ ਕੇ ਆਏ ਹਾਂ ਤੇ ਇਹ ਪਰਿਵਾਰ ਨੂੰ ਆਪਾਂ ਜਿਹੜੀ ਸੇਵਾ ਦਿੰਨੇ ਆ। ਤੇ ਸਾਡੀ ਵੀਰੇ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਯਾਰ, ਆਹ ਜਵਾਕ ਦਾ ਕਰਕੇ ਨਾ ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ, ਇੰਨੀ ਕੁ ਵੀਡੀਓ ਸ਼ੇਅਰ ਕਰ ਦਿਓ। ਜੇ ਕੋਈ ਪੰਜ ਰੁਪਏ ਵੀ ਪਾਉਣਾ ਚਾਹੁੰਦਾ, ਅਸੀਂ ਇਹਨਾਂ ਦਾ ਅਕਾਊਂਟ ਨੰਬਰ ਦੇਵਾਂਗੇ ਵੀਡੀਓ ਦੇ ਵਿੱਚ, ਮੋਬਾਈਲ ਨੰਬਰ ਵੀ ਇਹਨਾਂ ਦਾ ਦੱਸਾਂਗੇ, ਅਸੀਂ ਆਪਣਾ ਨੰਬਰ ਵੀ ਛੱਡਾਂਗੇ। ਵੀਰੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹਦਾ ਬੱਚੇ ਦਾ ਇਲਾਜ ਹੋ ਜੇ। ਇਸ ਟਾਈਮ ਯਾਰ ਘਰੇ ਪਾਈ ਬੈਠੇ ਯਾਰ, ਏਮਜ ਹਸਪੀਟਲ ਵਾਲਿਆਂ ਨੇ ਨਾ ਛੁੱਟੀ ਕੱਟ ਕੇ, ਉੱਥੇ ਤਾਂ ਚਲੋ ਹਸਪਤਾਲਾਂ ਦੇ ਵਿੱਚ ਆਪਾਂ ਨੂੰ ਕੋਈ ਹੁੰਦਾ ਸਾਧਨ ਹੁੰਦਾ ਹਨਾ ਵੀ ਸੌ ਕਰ ਲੈਂਦਾ, ਇੱਥੇ ਕੁਝ ਵੀ ਸਾਧਨ ਨਹੀਂ ਇਹਨਾਂ ਕੋਲੇ। ਪੱਖਾ ਵੀ ਹੈ ਨਹੀਂ ਸੀਗਾ ਵੀਰਾ, ਪੱਖਾ ਵੀ ਕਿਸੇ ਦੇ ਘਰੋਂ ਮੰਗ ਕੇ ਜਿਹੜਾ ਬੱਚੇ ਵਾਸਤੇ ਲਾਇਆ ਗਾ। ਭਰਾ ਬਣ ਕੇ ਨਾ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਵੀ ਸੰਗਤ ਨੂੰ ਬੇਨਤੀ ਆ, ਇਹਦਾ ਇਲਾਜ ਹੋ ਜੇ ਜਵਾਕ ਦਾ, ਤੇ ਪਹਿਲਾਂ ਵਾਂਗੂ ਜਵਾਕ ਜਿਹੜਾ ਖੇਡਣ ਲੱਗ ਜੇ, ਪੜ੍ਹਨ ਲੱਗ ਜੇ ਸਕੂਲ 'ਚ ਹਨਾ, ਤੇ ਬਹੁਤ ਔਖਾ ਗਾ। ਤੇ ਸਾਡੀ ਬੇਨਤੀ ਹੋਈ ਆ ਸਤਵੀਰ ਸਿੰਘ ਜੀ ਰਾਮਪੁਰਾ ਫੂਲ ਤੋਂ, ਉਹਨਾਂ ਨੇ ਜਿਹੜੀ ਇਸ ਵੀਰ ਨੂੰ ਸੇਵਾ ਭੇਜੀ ਸੀਗੀ। ਆਹ ਲਓ ਜੀ, ਇਹ ਤੁਹਾਡੇ ਵਾਸਤੇ ਆਈ ਹੈ, ਲੈ ਪੁੱਤ ਫੜਾ ਲੈ। ਆ ਇਹ ਸਤਵੀਰ ਸਿੰਘ ਜੀ ਰਾਮਪੁਰਾ ਮੰਡੀ ਵਾਲੇ, ਉਹਨਾਂ ਨੇ ਸੇਵਾ ਭੇਜੀ, ਇਹਨਾਂ ਨੂੰ ਅਸੀਂ ਸੇਵਾ ਦੇ ਦਿੱਤੀ ਆ। ਹੱਥ ਬੰਨ੍ਹ ਕੇ ਇਹੀ ਬੇਨਤੀ ਫੇਰ ਕਰਦੇ ਆ ਵੀ ਵੱਧ ਤੋਂ ਵੱਧ ਵੀਰੇ ਵੀਡੀਓ ਸ਼ੇਅਰ ਕਰ ਦਿਓ, ਕੋਈ ਦਾਨੀ ਵੀਰ ਤੱਕ ਵੀਡੀਓ ਪਹੁੰਚਾ ਦਿਓ। ਸੰਗਤ ਰੱਬ ਰੂਪ ਹੁੰਦੀ ਆ। ਇਹ ਬੱਚੇ ਦਾ ਦੋ ਦੋ ਰੁਪਈਏ ਵੀ ਜੇ ਤੁਸੀਂ ਇਹਦੇ ਵਾਸਤੇ ਕੱਢਦੇ ਹੋ ਨਾ, ਤਾਂ ਦੋ ਦੋ ਰੁਪਈਆਂ ਨਾਲ ਵੀ ਇਹਦਾ ਬੱਚੇ ਦਾ ਇਲਾਜ ਹੋ ਜਾਊਗਾ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ। ਇਹਨਾਂ ਦਾ ਨੰਬਰ ਵੀ ਦੇਵਾਂਗੇ ਵੀਡੀਓ ਦੇ ਵਿੱਚ, ਸਾਡਾ ਆਪ ਦਾ ਨੰਬਰ ਵੀ ਹੋਊਗਾ। ਤੇ ਵੀਰੇ ਜਿਹਨੇ ਵੀ ਸੇਵਾ ਕਰਨੀ ਆ ਡਾਇਰੈਕਟ ਮਿਲ ਕੇ ਵੀ ਕਰ ਸਕਦਾ। ਆਪਾਂ ਬੱਚੇ ਦਾ ਜਿਹੜਾ ਇਲਾਜ ਕਰਾਉਂਦੇ ਹੋ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।